ਲਓ ਜੀ, ਸਾਰਿਆਂ ਵਾਸਤੇ ਸੁਨਹਿਰੀ ਮੌਕਾ ਅੱਜ ਆਪਾਂ ਲੈ ਕੇ ਪਹੁੰਚੇ ਹਾਂ। ਵੀਡੀਓ 'ਚ ਤੁਸੀਂ ਕਈ ਚੀਜ਼ਾਂ ਦੇਖੋਗੇ। ਇੱਕ ਤਾਂ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ ਜੀ, ਜਮਾ ਨਵੀਂ ਹੈ ਜੀ, ਥੋੜਾ ਟਾਈਮ ਹੀ ਹੋਇਆ ਤਿਆਰ ਕੀਤੀ ਨੂੰ। ਤੇ ਇੱਕ ਆਪਾਂ ਗੱਡੀ ਲੈ ਕੇ ਪਹੁੰਚੇ ਅਲਟੋ ਕੁੱਲ 62,000 ਦੀ, ਇੱਕ ਆਪਾਂ bullet ਲੈ ਕੇ ਪਹੁੰਚੇ ਕੁੱਲ 60,000 ਦਾ। ਵਾਰੀ ਸਿਰ ਪੂਰੀ ਗੱਲ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਲਾਈਕ ਕਰਕੇ ਪਹਿਲਾਂ ਹੀ ਰੱਖ ਦਿਓ ਜੀ, ਵੀਡੀਓ ਤੁਹਾਨੂੰ ਪਸੰਦ ਆਊਗੀ। ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number note ਕਰ ਲਓ, 94659 29488। ਜੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਚਾਹੇ ਕੁਝ ਵੀ ਹੈ, ਕੋਈ ਗੱਡੀ, ਮੋਟਰਸਾਈਕਲ, bullet ਆਪਣੇ ਕੋਲੇ ਭੇਜ ਦਿਓ ਬਸ ਆਪਣੇ ਨੰਬਰ ਤੇ, ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ। ਹੁਣ ਆਪਾਂ ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਆਪਣੇ ਕੋਲੇ ਏਸੈਂਟ ਗੱਡੀ ਮਾਲਕ ਨੇ ਸੇਲ ਵਾਸਤੇ ਸਿਲਵਰ ਰੰਗ ਦੇ ਵਿੱਚ ਭੇਜੀ ਆ, ਪੰਜਾਬ ਨੰਬਰ ਹੈ, 2006 ਮਾਡਲ ਹੈ, ਬੈਟਰੀ ਤੇ ਟਾਇਰ ਬਿਲਕੁਲ ਨਵੇਂ ਨੇ, ਫਸਟ ਓਨਰ ਗੱਡੀ ਹੈ ਜੀ, ਡੀਜ਼ਲ ਤੇ ਹੈ। 1 ਲੱਖ ਰੁਪਇਆ ਡਿਮਾਂਡ ਓਨਰ ਵੱਲੋਂ ਆਪਣੇ ਕੋਲੇ ਪਹੁੰਚੀ ਹੈ ਤੇ ਤਰਨ ਤਾਰਨ ਮਾਲਕ ਦਾ ਏਰੀਆ, ਜੇ ਕਿਸੇ ਨੇ ਜਾ ਕੇ ਦੇਖਣੀ ਹੈ ਜਾ ਕੇ ਦੇਖ ਸਕਦੇ ਹੋ, ਗੱਡੀ ਸਭ ਨੂੰ ਪਸੰਦ ਆਊਗੀ। ਤੇ ਨੰਬਰ ਸੈਕਿੰਡ ਤੇ ਆਪਾਂ ਜਿਹੜੀ ਗੱਡੀ ਲੈ ਕੇ ਪਹੁੰਚੇ ਹਾਂ, ਤੁਸੀਂ ਚੈੱਕ ਕਰੋ ਜੀ, ਅਲਟੋ ਆਪਾਂ ਲੈ ਕੇ ਪਹੁੰਚੇ, ਇਹ ਬਹੁਤ ਵਧੀਆ ਕੰਡੀਸ਼ਨ ਦੀ ਅਲਟੋ LXI ਗੱਡੀ ਹੈ ਜੀ, 2009 ਮਾਡਲ 'ਚ ਹੈ, ਸਿਲਵਰ ਰੰਗ ਦੇ ਵਿੱਚ ਗੱਡੀ ਆਪਾਂ ਨੂੰ ਇਹ ਮਿਲੂਗੀ। ਇੰਜਨ ਗੇਅਰ ਤੋਂ ਪੂਰੀ ਓਕੇ ਕੰਡੀਸ਼ਨ ਦੀ ਗੱਡੀ ਆਪਾਂ ਨੂੰ ਮਿਲ ਜੂਗੀ। ਸੀਟ ਕਵਰ ਬਿਲਕੁਲ ਨਵੇਂ ਫਰੈਸ਼ ਆਪਾਂ ਨੂੰ ਮਿਲ ਜਾਣਗੇ, 80 ਤੋਂ 85 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, ਕੁੱਲ 75,000 ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ। ਤੇ ਜਾ ਕੇ ਦੇਖਣੀ ਆ ਤਾਂ ਬਰਨਾਲੇ ਲਾਗੇ ਭਿੱਖੀ ਹੈ ਜੀ, ਭਿੱਖੀ ਤੁਹਾਨੂੰ ਗੱਡੀ ਮਿਲ ਜੂਗੀ। ਜਾ ਕੇ ਕੋਈ ਵੀ ਦੇਖਣ ਦਾ ਚਾਹਵਾਨ ਹੈ, ਕਿਸੇ ਨੇ ਚਲਾ ਕੇ ਦੇਖਣੀ, ਤੋਰ ਕੇ ਦੇਖਣੀ ਹੈ, ਮਾਲਕ ਦੇ ਘਰੇ ਗੱਡੀ ਖੜੀ ਆ, ਮਾਲਕ ਦੀ ਪਰਸਨਲ ਗੱਡੀ ਆ, ਤੁਸੀਂ ਜਾ ਕੇ ਦੇਖ ਸਕਦੇ ਹੋ, ਚਾਹੇ ਚਲਾ ਕੇ ਦੇਖ ਲਓ, ਤੋਰ ਕੇ ਦੇਖ ਲਓ, ਪੂਰੀ ਤਸੱਲੀ ਕਰ ਲਿਓ। ਪੂਰੀ ਤਸੱਲੀ ਜਦੋਂ ਹੋਗੀ ਉਹ ਤੋਂ ਬਾਅਦ ਬਹਿ ਕੇ ਰੇਟ ਮੁਕਾ ਕੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਓਨਰ ਦਾ ਮੋਬਾਈਲ ਨੰਬਰ 97804 96866, ਗੱਲ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰਾਂਗੇ ਜੀ, ਇੱਕ ਹੋਰ ਅਲਟੋ ਗੱਡੀ ਆਪਾਂ ਲੈ ਕੇ ਪਹੁੰਚੇ। ਕਈ ਅਲਟੋ ਗੱਡੀਆਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਜਿਹੜੀ 62,000 ਦੀ ਅਲਟੋ ਹੈ ਉਹਦੀ ਵੀ ਆਪਾਂ ਪੂਰੀ ਗੱਲ ਕਰਾਂਗੇ ਅੱਗੇ। ਪਹਿਲਾਂ ਤੁਸੀਂ ਇਹ ਅਲਟੋ ਦੇਖੋ ਜੀ, ਜਿਹੜੀ ਸਕਰੀਨ ਤੇ ਚੱਲ ਰਹੀ ਹੈ ਜੀ। ਮਾਡਲ ਮਿਲ ਜੂਗਾ 2008, 2029 ਤੱਕ ਗੱਡੀ ਦੀ ਆਪਾਂ ਨੂੰ ਪਾਸਿੰਗ ਮਿਲ ਜੂਗੀ। ਅਲਟੋ LXI ਗੱਡੀ ਹੈ ਜੀ, ਇਹ ਭਵਾਨੀਗੜ੍ਹ ਖੜੀ ਆ ਤੇ ਕੰਡੀਸ਼ਨ ਨਾਲ ਓਕੇ ਆ। ਤੇ ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਡਿਮਾਂਡ ਮਾਲਕ ਵੱਲੋਂ 1 ਲੱਖ ਰੁਪਏ ਆਪਣੇ ਕੋਲੇ ਪਹੁੰਚੀ ਹੈ। 1 ਲੱਖ ਦੇ ਵਿੱਚੋਂ ਘਾਟਾ ਵਾਧਾ ਕਰਕੇ ਮਾਲਕ ਕਹਿੰਦੇ ਅਸੀਂ ਗੱਡੀ ਸੇਲ ਕਰ ਦਾਂਗੇ, ਕਮੀ ਪੇਸ਼ੀ ਕੋਈ ਨਹੀਂ, ਪੂਰੀ ਸੋਹਣੀ ਗੱਡੀ ਆ, ਮਾਲਕ ਨੇ ਵਧੀਆ ਰੱਖੀ ਹੋਈ ਆ। ਬਾਕੀ ਟਾਇਰਾਂ ਦੇ ਵਿੱਚ ਚੈੱਕ ਕਰੋ ਤੁਸੀਂ, ਅਲਾਈ ਲੱਗੇ ਹੋਏ ਨੇ, ਟਾਇਰ ਵਧੀਆ ਨੇ। ਗੱਡੀ ਦਾ ਰੰਗ ਚੈੱਕ ਕਰ ਲਓ ਜੀ, ਗੱਡੀ ਚੈੱਕ ਕਰ ਲਓ, ਸਾਰਾ ਕੁਝ ਆਪਾਂ ਨੂੰ ਪ੍ਰੋਪਰ ਵਧੀਆ ਮਿਲ ਜੂਗਾ। ਪੰਜਾਬ ਨੰਬਰ ਹੈ ਜੀ, ਨੰਬਰ ਪਲੇਟਾਂ ਸਰਕਾਰੀ ਆਪਾਂ ਨੂੰ ਮਿਲ ਜਾਣਗੀਆਂ। ਬਾਕੀ ਮਾਲਕ ਨੇ ਕਿਹਾ ਵੀ ਰੱਖੀ ਵਧੀਆ ਹੋਈ ਹੈ, ਚਲਾਈ ਵਧੀਆ ਹੋਈ ਹੈ ਤੇ ਸਰਵਿਸ ਸੁਰਵਿਸ ਦਾ ਟੋਟਲ ਕੰਮ ਕਰਵਾ ਰੱਖਿਆ, ਹੋਰ ਤਾਂ ਕੀ ਚਾਹੀਦਾ ਜੀ। ਮਾਲਕ ਕਹਿੰਦੇ ਵੀ ਸਾਰਿਆਂ ਨੂੰ ਗੱਡੀ ਪਸੰਦ ਆਊਗੀ, ਕਮੀ ਪੇਸ਼ੀ ਕੋਈ ਨਹੀਂ।
ਤੇ ਰੇਟ ਵਗੈਰਾ ਤੁਹਾਨੂੰ ਮੈਂ ਦੱਸ ਹੀ ਦਿੱਤਾ ਜੀ, ਤੇ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ ਗੱਡੀ ਨੂੰ। ਤੇ ਓਨਰ ਦਾ ਮੋਬਾਈਲ ਨੰਬਰ ਤੁਹਾਨੂੰ ਮੈਂ ਪਹਿਲਾਂ ਹੀ ਕਨਫਰਮ ਕਰਵਾ ਦੇਣਾ ਜੀ, 9501933628। ਕੋਈ ਵੀ ਗੱਲ ਕਰਨੀ ਹੋਈ, ਕਿਸੇ ਵੀ ਤਰ੍ਹਾਂ ਦੀ ਗੱਲਬਾਤ ਕਰ ਲਿਓ ਤੁਸੀਂ ਆਪ ਹੀ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਜਰੂਰ ਦੱਸੋ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਜੀ, ਵੀਡੀਓ ਵਧੀਆ ਲੱਗ ਰਹੀ ਹੈ, ਤਾਂ ਆਪਣੀ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ। ਲਾਈਕ ਕਰਨਾ ਨਾ ਭੁੱਲਿਓ ਜੀ, ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੋ, ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਹਰ ਰੋਜ਼ ਜੇ ਦੇਖਣਾ ਚਾਹੁੰਦੇ ਹੋ ਜੀ, ਹਰ ਰੋਜ਼ ਤੁਸੀਂ ਘਰ, ਕੋਠੀ, ਮਕਾਨ, ਹਰ ਤਰ੍ਹਾਂ ਦੀਆਂ ਗੱਡੀਆਂ, ਹਰ ਤਰ੍ਹਾਂ ਦੇ bullet ਮੋਟਰਸਾਈਕਲ ਦੇਖਣਾ ਚਾਹੁੰਦੇ ਹੋ, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ। ਜਦੋਂ ਸਬਸਕ੍ਰਾਈਬ ਦਾ ਬਟਨ ਤੁਸੀਂ ਦੱਬ ਦੋਗੇ, ਉਹ ਤੋਂ ਬਾਅਦ ਜਦੋਂ ਵੀ ਆਪਾਂ ਨਵੀਂ ਵੀਡੀਓ ਚੈਨਲ ਤੇ ਪਾਇਆ ਕਰਾਂਗੇ ਜੀ, ਅਪਲੋਡ ਕਰਿਆ ਕਰਾਂਗੇ, ਉਸੇ ਵੇਲੇ ਤੁਹਾਡੇ ਕੋਲ ਮੈਸੇਜ ਆਪਣੀ ਨਵੀਂ ਵੀਡੀਓ ਦਾ ਪਹੁੰਚ ਜਾਇਆ ਕਰੂਗਾ। ਬਾਕੀ ਡੇਲੀ ਆਪਾਂ ਵੀਡੀਓ ਲੈ ਕੇ ਪਹੁੰਚਦੇ ਹਾਂ ਜੀ ਤੇ ਹਰ ਏਰੀਏ ਚੋਂ ਪਹੁੰਚਦੇ ਹਾਂ। ਤੁਹਾਡੇ ਕੋਲੇ ਘਰ, ਕੋਠੀ, ਮਕਾਨ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਐਡ ਲਗਵਾ ਵੀ ਸਕਦੇ ਹੋ। ਅਗਲੀ ਵੀਡੀਓ 'ਚ ਆਪਾਂ ਐਡ ਲਗਾ ਦਾਂਗੇ। ਕੁਝ ਵੀ ਹੈ ਤੁਹਾਡੇ ਕੋਲੇ, ਚਾਹੇ ਘਰ ਹੈ, ਕੋਠੀ ਹੈ, ਕੋਈ ਵੀ ਮਸ਼ੀਨਰੀ ਹੈ, bullet ਹੈ, ਕੁਝ ਵੀ ਹੈ ਚਾਹੇ, ਆਪਣੇ ਨੰਬਰ ਤੇ ਭੇਜ ਦਿਆ ਕਰੋ। ਨੰਬਰ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ, 94659 29488 ਜੀ। ਹੁਣ ਆਪਾਂ ਗੱਲ ਕਰਾਂਗੇ bullet ਦੀ। ਆਪਣੇ ਕੋਲੇ bullet ਮਾਲਕ ਨੇ ਭੇਜਿਆ ਫਰੀਦਕੋਟ ਏਰੀਏ ਚੋਂ। ਕੰਡੀਸ਼ਨ ਦਾ ਆਲ ਓਕੇ ਹੈ ਜੀ, ਟਾਇਰਾਂ ਦੀ ਕੰਡੀਸ਼ਨ ਬਹੁਤ ਵਧੀਆ ਆਪਾਂ ਨੂੰ ਮਿਲ ਜੂਗੀ। ਤੇ ਪੁਰਾਣਾ bullet ਹੈ ਜੀ, ਪੁੱਠੇ ਗੇਅਰ ਵਾਲਾ, ਇੰਜਨ ਉਂਜਣ ਪੂਰਾ ਵਧੀਆ ਆਪਾਂ ਨੂੰ ਮਿਲ ਜੂਗਾ। ਤੇ ਏਰੀਆ ਇਹਨਾਂ ਨੇ ਫਰੀਦਕੋਟ ਕਨਫਰਮ ਕਰਵਾਇਆ। ਮਾਡਲ ਦੀ ਗੱਲ ਕਰੀਏ, 1994 ਮਾਡਲ ਮਾਲਕ ਨੇ ਦੱਸਿਆ। ਰੇਟ ਇਹਨਾਂ ਨੇ ਕਿਹਾ ਕੁੱਲ 60,000 ਰੁਪਿਆ। ਮਾਲਕ ਨੇ ਕਿਹਾ ਮੌਕੇ ਤੇ ਘੱਟ ਵੱਧ ਵੀ ਕਰ ਲਾਂਗੇ। ਬਾਕੀ ਤੁਸੀਂ ਦੇਖ ਰਹੇ ਹੋ ਜੀ, ਚਾਰੇ ਪਾਸੋਂ ਚੈੱਕ ਕਰੋ ਤੇ ਕਿਸੇ ਨੂੰ ਵੀ ਪਸੰਦ ਆਉਂਦਾ, ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਫਰੀਦਕੋਟ ਮਾਲਕ ਦੇ ਘਰੇ ਮਿਲ ਜੂਗਾ, ਜਾ ਕੇ ਦੇਖ ਸਕਦੇ ਹੋ। ਕਿਸੇ ਨੂੰ ਵੀ ਪਸੰਦ ਆਇਆ, ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਜਾ ਕੇ ਦੇਖ ਕੇ, ਗੱਲਬਾਤ ਕਰਕੇ ਤੇ ਪੂਰੀ ਤਸੱਲੀ ਕਰਕੇ ਉਹ ਤੋਂ ਬਾਅਦ ਖਰੀਦ ਸਕਦੇ ਹੋ ਜੀ। ਮਾਲਕ ਦਾ ਮੋਬਾਈਲ ਨੰਬਰ 87270 33655, ਇਹ ਮਾਲਕ ਦਾ ਨੰਬਰ ਹੈ। ਗੱਲਬਾਤ ਜਿਹੜੀ ਵੀ ਕਰਨੀ ਹੋਈ ਤੁਸੀਂ ਆਪ ਹੀ ਕਰ ਲਿਓ ਜੀ। ਆਲਟੋ ਗੱਡੀ ਦੀ ਆਪਾਂ ਗੱਲ ਕਰਦੇ ਹਾਂ ਜੀ। ਆਲਟੋ 2008 ਮਾਡਲ ਆਪਾਂ ਲੈ ਕੇ ਪਹੁੰਚੇ ਹਾਂ। 62,000 ਰੁਪਿਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। 62,000 ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਕਿਸੇ ਨੇ ਜਾ ਕੇ ਦੇਖਣੀ ਹੈ ਤਾਂ ਮਾਲਕ ਦੇ ਘਰੇ ਗੱਡੀ ਖੜੀ ਹੈ, ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਜਿਹੜਾ ਏਰੀਆ ਸੀ, ਆਪਾਂ ਨੂੰ ਏਰੀਆ ਮਿਲੂਗਾ ਮੱਖੂ। ਟਾਇਰ ਵਧੀਆ ਨੇ। 62,000 ਰੁਪਿਆ ਸਿਰਫ ਡਿਮਾਂਡ ਹੈ, ਘਾਟਾ ਵਾਧਾ ਕੀਤਾ ਜਾਊਗਾ। 8 ਮਾਡਲ ਗੱਡੀ ਹੈ, ਬਾਕੀ ਪੰਜਾਬ ਨੰਬਰ ਹੈ ਜੀ। ਸੋਹਣੀ ਗੱਡੀ ਹੈ, ਅੰਦਰੋਂ ਵੀ ਠੀਕ ਹੈ, ਬਾਹਰੋਂ ਵੀ ਠੀਕ ਹੈ, ਬਾਕੀ ਇੰਜਨ ਉਂਜਣ ਪੂਰਾ ਵਧੀਆ ਸੀ। ਤੇ ਮਾਲਕ ਦੇ ਮੋਬਾਈਲ ਨੰਬਰ ਦੀ ਗੱਲ ਕਰੀਏ ਆਪਾਂ ਤਾਂ 78375 99781। ਗੱਲਬਾਤ ਜਿਹੜੀ ਵੀ ਕਰਨੀ ਹੋਈ ਤੁਸੀਂ ਆਪ ਹੀ ਕਰ ਲਿਓ। ਮਾਲਕ ਨੇ ਕਿਹਾ ਰੇਟ ਬਹਿ ਕੇ ਬਾਕੀ ਕਰ ਲਾਂਗੇ।
ਹੁਣ ਆਪਾਂ ਘਰ ਦੀ ਗੱਲ ਕਰਦੇ ਹਾਂ ਜੀ। ਕੋਠੀ ਟਾਈਪ ਘਰ ਬਣਿਆ ਹੋਇਆ, ਪੂਰਾ ਵਧੀਆ ਘਰ ਹੈ ਜੀ। ਮਾਲਕ ਨੇ ਬਿਲਕੁਲ ਨਵਾਂ ਪਾਇਆ। ਰੇਟ ਮਾਲਕ ਨੇ ਸਿਰਫ ਡਿਮਾਂਡ ਕੀਤੀ ਹੈ 6 ਲੱਖ ਰੁਪਈਆ ਤੇ ਮਾਲਕ ਨੇ ਕਿਹਾ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ ਬਹਿ ਕੇ ਰੇਟ। ਪੂਰਾ ਵਧੀਆ ਸੋਹਣਾ ਘਰ ਆਪਾਂ ਲੈ ਕੇ ਪਹੁੰਚੇ ਹਾਂ ਜੀ। ਜਿਹਨੂੰ ਵੀ ਪਸੰਦ ਆਵੇ, ਮਾਲਕ ਨੇ ਕਿਹਾ ਆ ਕੇ ਦੇਖ ਸਕਦੇ। ਬਾਕੀ ਮਾਲਕ ਨੇ ਦੱਸਿਆ ਦੋ ਕਮਰੇ ਬਣੇ ਹੋਏ ਨੇ ਤੇ ਇੱਕ ਲੋਬੀ ਬਣੀ ਹੋਈ ਹੈ ਜੀ ਤੇ ਵਧੀਆ ਬੈੱਡਰੂਮ ਨੇ ਖੁੱਲ੍ਹੇ ਡੁੱਲੇ ਤੇ ਬਾਥਰੂਮ ਵਗੈਰਾ ਆਪਾਂ ਨੂੰ ਮਿਲ ਜੂਗਾ, ਕਿਚਨ ਵਗੈਰਾ ਸਾਰਾ ਕੁਝ ਜੀ ਤੇ ਕਮੀ ਪੇਸ਼ੀ ਕੋਈ ਨਹੀਂ। ਮਾਲਕ ਨੇ ਕਿਹਾ ਰਜਿਸਟਰੀ ਵਾਲੀ ਜਗ੍ਹਾ, 35 ਗਜ਼ ਜਗ੍ਹਾ ਆਪਾਂ ਨੂੰ ਰਜਿਸਟਰੀ ਵਾਲੀ ਮਿਲ ਜੂਗੀ ਤੇ ਪਾਣੀ ਦੀ ਵਧੀਆ ਸਪਲਾਈ ਹੈ ਜੀ। ਹਰ ਤਰ੍ਹਾਂ ਦਾ ਵਧੀਆ ਕੰਮ ਆਪਾਂ ਨੂੰ ਮਿਲੂਗਾ, ਹਰ ਤਰ੍ਹਾਂ ਦੀ ਵਧੀਆ ਸੁਵਿਧਾ ਮਿਲੂਗੀ ਆਪਾਂ ਨੂੰ। ਤੇ ਕਿਸੇ ਨੇ ਜਾ ਕੇ ਦੇਖਣੀ ਹੈ ਤਾਂ ਆਪਾਂ ਨੂੰ ਜਿਹੜਾ ਏਰੀਆ ਮਿਲੂਗਾ ਜੀ ਲੁਧਿਆਣਾ 'ਚ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਲੁਧਿਆਣੇ ਜਾ ਕੇ ਦੇਖ ਸਕਦੇ ਹੋ। ਖਾਸ ਲੁਧਿਆਣੇ 'ਚ ਇਹ ਘਰ ਆਪਾਂ ਨੂੰ ਮਿਲ ਜੂਗਾ। ਥੱਲੇ ਮਾਲਕ ਦਾ ਮੋਬਾਈਲ ਨੰਬਰ ਲਿਖਿਆ ਹੋਇਆ ਤੁਹਾਨੂੰ ਮਿਲ ਗਿਆ ਹੋਊਗਾ। ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ, 98777 38016, ਮਾਲਕ ਨਾਲ ਗੱਲ ਕਰ ਲਿਓ ਤੇ ਗੱਲ ਕਰਕੇ ਜਾ ਕੇ ਦੇਖ ਕੇ ਤੇ ਖਰੀਦ ਸਕਦੇ ਹੋ ਜੀ ਇਹ ਘਰ। ਤੇ ਹੁਣ ਦੱਸੋ ਜੀ ਮੈਨੂੰ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ? ਵਧੀਆ ਲੱਗੀ ਵੀਡੀਓ ਤਾਂ ਜਰੂਰ ਵੀਡੀਓ ਨੂੰ ਲਾਈਕ ਕਰ ਦਿਓ ਜੀ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਵੀਡੀਓ ਪਸੰਦ ਆਈ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਕਿੰਨੇ ਰੇਟ ਦੇ ਵਿੱਚ ਕਿੱਥੋਂ ਘਰ ਕੋਠੀ ਮਕਾਨ ਕੀ ਚਾਹੀਦਾ, ਕਰੋ ਕਮੈਂਟ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ।